ਹਾਂ ਸਿਮਰਨ, ਫੋਨ ਕਿਉਂ ਕੱਟਤਾ ਸੀ?
ਓਹੋ, ਫੋਨ ਕੱਟਿਆ ਗਿਆ ਸੀ ਕਿ ਪਾਪਾ ਆ ਗਏ ਸੀ ਮੇਰੇ ਤਾਂ ਜਲਦਬਾਜ਼ੀ 'ਚ ਹੱਥ ਹੀ ਕੰਬਣ ਲੱਗ ਗਏ ਸੀ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕਿਵੇਂ ਨਾਲ ਗੁੱਸੇ ਹੋ ਗਈ ਕਿਤੇ, ਮੇਰੀ ਗੱਲ ਤਾਂ ਨਹੀਂ ਬੁਰਾ ਤਾਂ ਨਹੀਂ ਮਨਾ ਗਈ ਮੇਰੀ ਗੱਲ ਦਾ।
ਨਹੀਂ ਨਹੀਂ, ਸਿਮਰਨ ਤੇ ਤੁਹਾਡੇ ਨਾਲ ਗੁੱਸੇ ਕਦੇ ਹੋ ਹੀ ਨਹੀਂ ਸਕਦਾ ਗਾ। ਤੇਰੇ ਨਾਲ ਗੁੱਸੇ ਤਾਂ ਮੈਂ ਕਿਵੇਂ ਹੋ ਜਾਊਂਗੀ ਜਾਨੀ।
ਅੱਛਾ, ਮੈਨੂੰ ਇਹ ਲੱਗਦਾ ਨਾ ਮੈਂ ਕੀ ਹੈ ਕਿਤੇ ਗਰੀਬਾਂ ਨਾਲ ਗੁੱਸੇ ਹੋ ਜੇ, ਅਸੀਂ ਰਹੇ ਗਰੀਬ ਬਈ ਤੁਹਾਡੇ ਘਰੇ ਸੀਰੀ ਵਾਲਾ।
ਲੈ ਤੁਸੀਂ ਐਵੇਂ ਨਾ ਕਿਹਾ ਕਰੋ, ਤੁਸੀਂ ਗਰੀਬ ਕਾਹਦੇ ਨਾਲ ਹੋ ਜਦੋਂ ਤੁਸੀਂ ਸਿਮਰਨ ਤੁਹਾਡੀ, ਤੁਸੀਂ ਮੇਰੇ, ਤੁਸੀਂ ਫਿਰ ਕਾਹਦੇ ਨਾਲ ਗਰੀਬ ਹੋ ਗਏ? ਹੁਣ ਤਾਂ ਤੂੰ ਅਮੀਰ ਹੀ ਸਮਝਿਆ ਕਰ ਆਪਣੇ ਆਪ ਨੂੰ।
ਹਾਂ, ਮੈਂ ਤਾਂ ਅਮੀਰ ਦਾ ਤੇਰੇ ਮੇਰੀ ਇਹ ਜਾਨ ਸਿਮਰਨ, ਅਮੀਰ ਤਾਂ ਮੈਂ ਤੇਰੇ ਪਿਆਰ ਕਰਕੇ ਹੀ ਅਮੀਰ ਹਾਂ, ਊਂ ਮੈਨੂੰ ਕਿਹਨੇ ਪੁੱਛਣਾ ਦੱਸੋ।
ਤਾਂ ਤਾਂ ਪਿਆਰ ਨਾਲ ਹੀ ਅਮੀਰ ਹੁੰਦਾ ਬੰਦਾ।
ਹਾਂ, ਬਾਕੀ ਨਾ ਇੱਕ ਗੱਲ ਹੈ, ਉਹ ਗੱਲ
ਉਹ ਸੋਰੀ, ਮੈਨੂੰ ਕੱਟਣਾ ਪਿਆ, ਪਤਾ ਨਹੀਂ ਮੇਰੀ ਜਲਦਬਾਜ਼ੀ 'ਚ ਹੱਥ ਵੱਜਿਆ, ਮੈਂ ਤਾਂ ਕੱਟਣਾ ਤਾਂ ਨਹੀਂ ਚਾਹੁੰਦੀ ਸੀ ਵੈਸੇ। ਪਾਪਾ ਤਾਂ
ਆਪਣੀ ਕਿੰਨੀ ਵ-
ਤਾਂ ਜਾਨੋਂ ਮਾਰ ਦੂਗਾ ਜੇ ਪਤਾ ਲੱਗ ਜੇ ਆਪਣੀ ਗੱਲ ਦਾ। ਵੈਸੇ ਤਾਂ ਮੈਨੂੰ ਰੋਕ ਟੋਕ ਹੈ ਨੀ ਗੀ।
ਮੈਂ ਤਾਂ ਆਖਿਆ ਇੰਨੀ ਪਿਆਰੀ ਆਪਣੀ ਗੱਲ ਚੱਲੀ ਜਾਂਦੀ ਸੀ, ਕਿੰਨਾ ਆਪਾਂ ਰੋਮਾਂਸ ਕਰੀ ਜਾਂਦੇ ਸੀ ਫੋਨ ਤੇ ਹਨਾ। ਐਂ ਮਹਿਸੂਸ ਹੋ ਜਾਂਦਾ ਸੀ ਜਿਵੇਂ ਤੂੰ ਹੀ ਮੇਰੇ ਬਾਹਾਂ 'ਚ ਬੈਠੀ ਹੈ ਤੇ ਮੈਂ ਤੇਰੇ ਵਾਲਾਂ 'ਚ ਹੱਥ ਫੇਰ ਰਿਹਾ ਹਨਾ।
ਅੱਛਾ। ਆਹ ਕਿੰਨਾ ਨੇ ਤਾਂ ਲੈ ਪਿਆ।
ਹੂੰ, ਮੈਨੂੰ ਤਾਂ ਐਵੇਂ ਮਹਿਸੂਸ ਜਦੋਂ ਹੱਥ ਹੌਲੀ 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 ਜਦੋਂ ਹੱਥ ਹੌਲੀ ਹੌਲੀ ਥੱਲੇ ਆਇਆ ਸੀਗਾ ਅੰਬਾਂ ਕੰਨੀ, ਇੰਨੇ ਤੋਂ ਫੋਨ ਕੱਟ ਗਈ, ਮੈਂ ਕਿਤੇ ਬੁਰਾ ਬੁਰਾ ਮੰਨ ਗਈ।
ਤਾਂ ਬਹੁਤ ਤੰਗੀ ਹੈ। ਨਾ ਨਾ, ਅੰਬੀਆਂ ਤਾਂ ਬਹੁਤ ਕਾਹਲੀਆਂ ਨੇ।
ਹੂੰ। ਹੂੰ, ਮਸਾਂ ਤਾਂ ਮਾਹੌਲ ਬਣਿਆ ਸੀਗਾ, ਤਾਂ ਗਲਤ ਹੋ ਜਾਂਦਾ, ਤੈਨੂੰ ਪਤਾ ਇਹ ਤਾਂ ਖੜੇ ਤੇ ਚੋਟ ਹੋ ਜਾਂਦੀ ਹੈ। ਹੋ ਗਈ ਨਾ ਚੋਟ ਸਿਮਰਨ?
ਨਹੀਂ ਨਹੀਂ, ਐਵੇਂ ਤਾਂ ਨਹੀਂ।
ਹੂੰ। ਅੱਛਾ, ਤੇ ਹੁਣ ਕਿੱਥੇ ਗਿਆ ਡੈਡੀ, ਕਿੱਧਰ ਗਿਆ ਫਿਰ?
ਉਹ ਆਏ ਸੀਗੇ, ਕੋਈ ਫਾਈਲ ਭੁੱਲ ਗਏ ਸੀਗੇ, ਉਹ ਵਾਪਿਸ ਚੱਕ ਕੇ ਚਲੇ ਗਏ। ਗੱਡੀ ਸਟਾਰਟ ਹੀ ਖੜੀ ਸੀ ਬਾਹਰ ਚ।
ਅ- ਅੱਛਾ, ਗੱਡੀ ਬਾਹਰ ਹੀ ਰੋਕਤੀ, ਆਪਣੇ ਆਪਣੇ ਮੱਠ ਮਾਰਦਾ।
ਮੰਮੀ ਦੇ ਨਾਮ ਕਰਵਾਉਣਾ ਨਾ ਉਹਨਾਂ ਨੇ, ਪਹਿਲਾਂ ਤਾਈ ਜੀ ਦੇ ਨਾਮ ਕਰਵਾਈ ਸੀਗੀ।
ਕੀ ਕਰਾਉਣਾ ਹੈ ਮੰਮੀ?
ਕੋਈ ਪ੍ਰੋਪਰਟੀ ਹੋਊਗੀ ਕੋਈ, ਪਤਾ ਨੀ ਪਲੋਟ ਹੈ ਕਿ ਕੀ ਆ, ਹੁਣ ਮੰਮੀ ਦੇ ਨਾਮ ਕਰਵਾਉਣੀ ਹੈ।
ਅੱਛਾ।
ਤਾਂ ਘਰੇ ਤਾਂ ਕੋਈ ਹੈ ਨਹੀਂ, ਮੌਕਾ ਲੱਗਦਾ ਤਾਂ ਦੇਖ ਲਓ।
ਅੱਛਾ ਅੱਛਾ। ਹੂੰ। ਮੈਂ ਤਾਂ ਪਤਾ ਕੀ ਸੋਚਦਾ ਸੀ ਇੱਕ ਦਿਨ, ਮੈਂ ਤਾਂ ਇਹ ਸੋਚਦਾ ਸੀ ਨਾ ਮੇਰੀ ਪਤਾ ਨਹੀਂ ਕਿੰਨੀ ਹੀ ਚੰਗੀ ਕਿਸਮਤ ਹੈ, ਮੈਂ ਇੰਨੇ ਵੱਡੇ ਘਰ ਦੀ ਕੁੜੀ, ਉਹ ਵੀ ਮੇਰੇ ਪਿਆਰ 'ਚ, ਮੈਂ ਉਹਦੇ ਪਿਆਰ 'ਚ ਨਹੀਂ, ਸਾਨੂੰ ਤਾਂ ਕੋਈ ਚੌਂਤਰੇ ਤੇ ਨਹੀਂ ਚਾੜਦਾ ਤੈਨੂੰ।
ਮੇਰੀ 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 ਗੱਲ ਸੁਣ ਤੂੰ ਕ੍ਰਿਸ਼ਨ, ਤੂੰ ਐਂ ਕਰ ਵੀ ਅਹ, ਪਾਪਾ ਕਹਿ ਕੇ ਗਏ ਤੁਹਾਡੇ ਪਾਪੇ ਵਾਸਤੇ ਵੀ ਇਹ ਆ ਪਸ਼ੂਆਂ ਵਾਲਾ ਅੰਦਰ ਕਲੀ ਕੁਲੀ ਕਰ ਦੂਗਾ, ਮੱਛਰ ਆ ਜ਼ਿਆਦੇ।
ਹੂੰ। ਹੂੰ।
ਪਹਿਲਾਂ ਤਾਂ ਉਹ ਛਿੜਕਣੀ ਆ ਦਵਾਈ ਦਵੂਈ ਦਵਾਈ ਦਵੂਈ ਤਾਂ ਦੇਖੋ ਮੈਂ ਤੈਨੂੰ ਛਿੜਕਣ ਨਹੀਂ ਦਿੰਦੀ ਗੀ ਮੈਨੂੰ, ਕਿਉਂਕਿ ਤੇਰੀ ਜਾਨ ਆਪਦੀ ਜਾਨ ਤੋਂ ਵੀ ਜ਼ਿਆਦਾ ਪਿਆਰੀ ਹੈ।
ਹਾਂ। ਫਿਰ ਦਵਾਈ ਮੈਂ ਪੀ ਜਾਂਦਾ ਜੇ ਤੂੰ ਮੈਨੂੰ ਦਵਾਈ ਛਿੜਕਣ ਦਾ ਕਹਿੰਦੀ ਹਾਂ।
ਨਹੀਂ ਨਹੀਂ, ਮੈਂ ਛਿੜਕਣ ਨਹੀਂ ਦਿੰਦੀ, ਗੱਲ ਤਾਂ ਸੁਣ ਲਿਆ ਕਰੋ ਪੂਰੀ ਫਿਰ ਹੁਣ।
ਹਾਂ ਮੇਰੀ ਜਾਨ, ਸੁਣੀ ਜਾਂਦਾ। ਲੇਕਿਨ ਤੇਰੀ ਨੈਟਵਰਕ 'ਚ ਨਹੀਂ ਮੈਨੂੰ ਲੱਗਦਾ, ਤੂੰ ਨੈਟਵਰਕ 'ਚ ਹੈ ਨਹੀਂ ਗੀ, ਤਾਂ ਕਰਕੇ ਆਪਾਂ ਤੇਰੀ ਆਵਾਜ਼ ਨਾ ਕਲੀਅਰ ਨਹੀਂ ਸੁਣਦੀ।
ਦਵਾਈ
ਜੇ ਬਾਹਰ ਮੰਮੀ ਬਾਹਰ ਹੈ ਨਹੀਂ ਤਾਂ ਤੂੰ ਬਾਹਰ ਆ ਕੇ ਗੱਲ ਕਰ ਲੈ ਮਾੜੀ ਜੀ ਮੇਰੇ ਨਾਲ, ਮੈਨੂੰ ਸਹੀ ਸੁਣ ਜੂ।
ਹਾਂ, ਮੈਂ ਉਧਰ ਪਰਲੇ ਡੂੰਘੇ ਕਮਰੇ 'ਚ ਬੈਠੀ ਸੀ ਨਾ, ਦਾਦੀ ਵਾਲੇ ਕਮਰੇ 'ਚ, ਉਹ ਦਾਦੀ ਵਾਲਾ ਕਮਰਾ ਉਹ ਵੀ ਪਿਆ ਨਾ ਤਾਂ ਕਰਕੇ।
ਹਾਂ। ਉੱਥੇ ਫਿਰ ਤੇਰੀ ਪਿਆਰੀ ਪਿਆਰੀ ਆਵਾਜ਼ ਨਹੀਂ ਮੈਨੂੰ ਸੁਣਦੀ। ਹੁਣ ਦੱਸ ਕੀ ਕਹਿੰਦੀ ਸੀ ਤੂੰ?
ਮੈਂ ਕਹਿੰਦੀ ਸੀ ਮੈਂ ਦਵਾਈ ਤਾਂ ਤੈਨੂੰ ਛਿੜਕਣ ਦੇਣੀ ਨੀ ਗੀ, ਕਿਉਂਕਿ ਪਸ਼ੂਆਂ ਵਾਲੇ ਅੰਦਰ ਕਿਹਾ ਨਾ ਪਾਪੇ ਨੇ ਵੀ ਦਵਾਈ ਛਿੜਕ ਕੇ ਤੇ ਕਲੀ ਕਰਨੀ ਹੈਗੀ।
ਹਾਂ
ਹੂੰ।
ਹਾਂ ਹਾਂ
ਤੇ ਉਹ ਦਵਾਈ ਤਾਂ ਮੈਂ ਤੁਹਾਨੂੰ ਛਿੜਕਣ ਨੀ ਦੇਣੀ, ਦਵਾਈ ਤਾਂ ਮੈਂ ਭਈਏ ਤੋਂ ਛਿੜਕਵਾ ਚੁਕ ਉਹ ਛਿੜਕ ਜੂਗਾ ਹਨਾ, ਕੀ ਨਾਮ ਉਹਦਾ, ਸ਼ਾਮੂ ਦਾ।
ਹਾਂ ਹਾਂ ਦੂਜਾ ਆਇਆ ਭਈਆ।
ਸ਼ਾਮੂ। ਹੂੰ, ਭਈਆ। ਤੇ ਤੁਸੀਂ ਐਂ ਕਰੋ ਵੀ ਕਲੀ ਵੀ ਮੈਂ ਉਹ ਤੋਂ ਕਰਵਾ ਦੂੰਗੀ, ਬਸ ਬਹਾਨੇ ਨਾਲ ਹੀ ਤੁਸੀਂ ਕਹਿ ਦਿਓ ਵੀ ਬਾਅਦ 'ਚ ਤੁਸੀਂ ਲਾਸਟ ਵਿੱਚ ਲੱਗ ਜਿਓ।
ਹੂੰ, ਠੀਕ ਹੈ ਠੀਕ ਹੈ, ਡੈਡੀ ਨੂੰ ਕਹਾਂ ਮਤਲਬ ਮੈਂ।
ਹਾਂ, ਸ਼ਾਮ ਨੂੰ ਤਾਂ ਆਪਾਂ ਹਮ, ਉਹਨੂੰ ਨਮਕੀਨ ਚੌਲ ਬਣਾ ਕੇ ਦੇ ਦਾਂਗੇ, ਉਹ ਚੁੱਪ ਕਰ ਜੂਗਾ ਬਸ, ਉਹਨੇ ਕੀ ਲੈਣਾ ਗਾ।
ਹੂੰ, ਹਾਂ ਸਹੀ ਹੈ ਤਾਂ ਨਾਲੇ ਬਹਾਨੇ ਨਾਲ ਆਪਣਾ ਹੋ ਜੂ।
ਹੂੰ। ਹਾਂਜੀ।
ਸਿਮਰਨ, ਤੂੰ ਸਮਝਿਆ ਕਰਨਾ ਆਪਣੇ ਯਾਰ, ਕਿੰਨਾ ਦਿਨ ਹੋ ਗਿਆ ਕੀਤੇ ਨੂੰ, ਤੈਨੂੰ ਪਤਾ ਨੀ ਗਾ ਆਪਾਂ।
ਇਹ ਤਾਂ ਹੈ, ਹੁਣ ਮੈਂ ਤਾਂ ਹੀ ਕਹਿੰਦੀ ਹੈਗੀ ਵੀ ਡੈਡੀ ਨਾ ਆ ਜੇ ਤੇ ਬਸ ਤੁਸੀਂ ਆ ਜਾਓ, ਮਤਲਬ ਡੈਡੀ ਤਾਂ ਨਹੀਂ ਆਉਂਦੇ ਹੁਣ ਵੀ ਇਹ ਮੌਕਾ ਤੁਸੀਂ ਗਵਾਓ ਨਾ।
ਹੂੰ
ਹੁਣ ਡੈਡੀ ਗਏ ਆ, ਮੰਮੀ ਵੀ ਹੈ ਨਹੀਂ ਘਰੇ, ਤਾਂ ਇਹ ਪਿਆਰ ਦੀ ਨੂੰ ਯਾਦਗਾਰ ਬਣਾ ਲਈਏ ਆਪਾਂ, ਇੱਕ ਯਾਦ ਹੋਰ ਜੁੜ ਜੂਗੀ ਆਪਣੇ ਪਿਆਰ ਨਾਲ।
ਹੂੰ ਹਾਂ।
ਮੈਥੋਂ ਤਾਂ ਰਹਿ ਨਹੀਂ ਹੁੰਦਾ ਗਾ, ਜਦੋਂ ਵੀ ਤੇਰਾ ਮੋਟਰਸਾਈਕਲ ਲੈ ਕੇ ਤੂੰ ਮੇਰੇ ਉੱਧਰ ਜਾਂਦਾ ਗਾ, ਮੈਨੂੰ ਐਂ ਲੱਗਦਾ ਮੈਂ ਭੱਜ ਕੇ ਪੌੜੀਆਂ ਤੇ ਚੜ੍ਹਦੀ ਹਾਂ ਵੀ ਮੇਰਾ ਯਾਰ ਲੰਘ ਗਿਆ।
ਹੂੰ, ਹਾਂ ਮੈਂ ਵੀ ਅੱਜ ਨਾ, ਅੱਜ ਮੇਰੀ ਆਪਣੀ ਗੱਲ ਨਹੀਂ ਹੋਈ ਪੂਰਾ ਦਿਨ, ਮੈਂ ਵੀ ਨਰਮਾ ਚੁਗਾਉਣਾ।
ਆਪਣਾ ਨਾ ਇੰਨਾ ਪਿਆਰ ਹੈ ਕ੍ਰਿਸ਼ਨ, ਜਿਵੇਂ ਬਹੁਤ ਜ਼ਿਆਦਾ ਹੈ ਨਾ।
ਹੋਰ ਯਾਰ।
ਕਦੇ ਕਦੇ ਤਾਂ ਆਪਣੀ ਨਾ ਸ਼ਰਟ ਨਾਲ ਮੇਰਾ ਸੂਟ ਵੀ ਮੈਚ ਹੋ ਜਾਂਦਾ, ਮੇਰੇ ਸੂਟ ਨਾਲ ਤੁਹਾਡੀ ਸ਼ਰਟ ਮੈਚ ਹੋ ਜਾਂਦੀ ਹੈ, ਕਦੇ ਕਦੇ ਪੱਗ ਵੀ ਮੈਚ ਹੋ ਜਾਂਦੀ ਹੈ। ਤੁਸੀਂ ਜਦੋਂ ਪੱਗ ਬੰਨ੍ਹ ਕੇ ਜਾਂਦੇ ਹੋ ਕਦੇ ਕਦੇ, ਮੈਨੂੰ ਬਹੁਤ ਸੋਹਣੇ ਲੱਗਦੇ ਹੋ।
ਹੂੰ, ਹਾਂ ਸਿਮਰਨ, ਆਪਾਂ ਨਾ ਮੇਰੀ ਗੱਲ ਸੁਣ ਲਾ ਹੁਣ ਮਾੜਾ ਜਿਹਾ ਤੂੰ ਨਾ ਮਾਹੌਲ ਬਣਾ ਲਾ ਘਰ ਦਾ, ਤੇ ਮੈਂ ਇਹਦੇ ਡੈਡੀ ਨੂੰ ਵੀ ਕਹਿ ਦਿੰਦਾ। ਪਰ ਮੈਨੂੰ ਇੱਕ ਡਰ ਲੱਗਦਾ ਯਾਰ, ਕਿਤੇ ਤੂੰ ਮੈਨੂੰ ਧੋਖਾ ਨਾ ਦੇ ਦੀਂ ਯਾਰ।
ਨਾ ਨਾ, ਮੈਂ ਧੋਖਾ ਕਿਉਂ ਦਊਂਗੀ? ਮੈਨੂੰ ਇੰਨਾ ਸੋਹਣਾ ਮੁੰਡਾ ਮਿਲਿਆ ਹੈਗਾ, ਇੰਨਾ ਪਿਆਰ ਕਰਨ ਵਾਲਾ, ਮੇਰੀ ਇੰਨੀ ਕੇਅਰ ਕਰਦਾ ਹਰ ਇੱਕ ਪਲ, ਹਰ ਇੱਕ ਨੂੰ।
ਹੂੰ ਹੂੰ,
ਤੈਨੂੰ ਤੂੰ ਮੈਨੂੰ ਜਾਨ ਜਾਨ ਕਹਿਣਾ ਤਾਂ ਮੂੰਹ ਸੁੱਕਦਾ ਹੈਗਾ, ਮੈਂ ਤੈਨੂੰ ਕਿਉਂ ਉਹ ਕਰੂੰਗੀ?
ਹੂੰ,
ਮੈਂ ਨਹੀਂ ਕਰਦੀ।
ਹਾਂ ਬਸ ਧਿਆਨ ਰੱਖੀ, ਕਿਤੇ ਗਰੀਬ ਮਾਰ ਨਾ ਹੋ ਜੇ ਮੇਰੇ ਨਾਲ, ਮੈਂ ਤੈਨੂੰ ਬਹੁਤ ਪਿਆਰ ਕਰਦਾ।
ਨਾ ਨਾ, ਮੈਂ ਜਮੀ ਗਰੀਬ ਮਾਰ ਨਹੀਂ ਕਰਦੀ, ਮੈਂ ਤਾਂ ਹਮੇਸ਼ਾ ਤੁਹਾਡੀ ਹਾਂ, ਤੁਹਾਡੀ ਰਹੂੰਗੀ।
ਹਾਂ ਬਸ ਮੇਰੀ ਰਹੀ, ਮੇਰੀ ਹੈ ਤੇ ਮੇਰੀ ਰਹੇਗੀ। ਤੇ ਮਾਹੌਲ ਦੱਸ ਕਿੱਥੇ ਆਪਾਂ ਫਿਰ, ਅੰਦਰ ਹੀ ਅੰਦਰ ਹੀ ਆਪਾਂ ਬੈੱਡ ਤੇ ਹੀ ਉਸੇ ਜਗ੍ਹਾ ਹੀ।
ਉਹ ਤਾਂ ਕੋਈ ਨਹੀਂ, ਜੇ ਤੁਸੀਂ ਆਉਂਗੇ ਉਹ ਤਾਂ ਆਪੇ ਬਣ ਜੂਗਾ। ਤੇ ਮੈਂ ਮੇਰੀ ਗੱਲ ਸੁਣੋ, ਮੈਂ ਉਬਟਨ ਲਾਈ ਜਾਂਦੀ ਹਾਂ, ਉਬਟਨ ਲਾ ਕੇ ਮਲ ਕੇ ਫਿਰ ਨਹਾਉਂਗੀ, ਨਹਾ ਕੇ ਮੈਂ ਰੈਡੀ ਹੁੰਦੀ ਹਾਂ ਤੇ ਤੁਸੀਂ ਵੀ ਰੈਡੀ ਸ਼ੈਡੀ ਹੋ ਕੇ ਆ ਜਾਓ।
ਬਾ
ਜਿਹੜਾ ਮੈਂ ਤੁਹਾਨੂੰ ਗਿਫਟ ਦਿੱਤਾ ਸੀ ਨਾ ਇੱਤਰ ਸਪੈਸ਼ਲ ਮੈਂ ਉੱਥੋਂ ਮੰਗਵਾਇਆ ਸੀਗਾ ਦੁਬਈ ਤੋਂ ਹਨਾ ਔਡਰ ਕਰਕੇ, ਤੁਸੀਂ ਉਹ ਵੀ ਲਾ ਕੇ ਆਉਣਾ, ਮੇਰਾ ਫੇਵਰੇਟ ਹੈ।
ਹਾਂ ਹਾਂ ਬਸ ਉਹੀ ਲਾ ਕੇ ਆਊਂ। ਮੈਂ ਨਾ ਜਲਦੀ ਜਲਦੀ ਆਉਂਦਾ ਜਾਣ ਤੋਂ ਫੋਨ ਕੱਟੋ ਤੁਸੀਂ, ਠੀਕ ਹੈ?
ਸਰਪ੍ਰਾਈਜ਼ ਸੀ ਮੈਂ ਤੁਹਾਡੇ ਲਈ।
ਸਰਪ੍ਰਾਈਜ਼ ਦਊਂ ਮੈਂ ਤੈਨੂੰ, ਠੀਕ ਹੈ।
ਹਾਂਜੀ।